punjab news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਲਵਿੰਦਰ ਸਿੰਘ ਅਤੇ ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਵਾਰ ਨਜ਼ਰ ਪਾ ਲੈਂਦੇ ਹਾਂ ਹੁਣ ਤੱਕ ਦੀਆਂ ਮੁੱਖ ਸੁਰਖੀਆਂ ਤੇ। ਪੁਲਵਾਮਾ ਹਮਲੇ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦਾ ਵੱਡਾ ਬਿਆਨ, ਕਿਹਾ ਬਿਨਾਂ ਸਬੂਤ ਦੇ ਇਲਜ਼ਾਮ ਨਾ ਲਗਾਏ ਭਾਰਤ। ਉਧਰ ਕੈਪਟਨ ਨੇ ਕੀਤਾ ਪਲਟਵਾਰ, ਕਿਹਾ ਮਸੂਦ ਅਜ਼ਹਰ ਪਾਕਿਸਤਾਨ ਦੇ ਵਿੱਚ ਮੌਜੂਦ, ਉਸ ਤੇ ਕਰੋ ਕਾਰਵਾਈ। ਲੈਫਟੀਨੈਂਟ ਜਨਰਲ KJS Dhillon ਦੀ ਚੇਤਾਵਨੀ, ਕਿਹਾ ਕਸ਼ਮੀਰ ਦੇ ਵਿੱਚ ਜੋ ਬੰਦੂਕ ਚੱਕੇਗਾ ਉਹ ਮਾਰਿਆ ਜਾਵੇਗਾ। ਭਟਕੇ ਕਸ਼ਮੀਰੀ ਨੌਜਵਾਨਾਂ ਦੀਆਂ ਮਾਵਾਂ ਨੂੰ ਕੀਤੀ ਅਪੀਲ, ਅੱਤਵਾਦੀ ਸੰਗਠਨਾਂ ਦੇ ਨਾਲ ਜੁੜੇ ਨੌਜਵਾਨਾਂ ਤੋਂ ਕਰਵਾਓ ਆਤਮ ਸਮਰਪਣ, ਨਹੀਂ ਤਾਂ ਸੁਰੱਖਿਆ ਬਲ ਕਾਰਵਾਈ ਲਈ ਹੋਣਗੇ ਮਜਬੂਰ। ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਨੇ ਆਪਣੇ ਪੁੱਤਰ ਗੁਰਪ੍ਰਸਾਦ ਸਿੰਘ ਨੂੰ ਜਾਇਦਾਦ ਤੋਂ ਬੇਦਖਲ ਕਰਨ ਦਾ ਕੀਤਾ ਦਾਅਵਾ। ਤਖਤ ਸ੍ਰੀ ਪਟਨਾ ਸਾਹਿਬ ਪ੍ਰਬੰਧਕੀ ਕਮੇਟੀ ਦੇ ਜਨਰਲ ਸਕੱਤਰ ਨੂੰ ਭੇਜਿਆ ਪੱਤਰ। ਜਥੇਦਾਰ ਦੇ ਪੁੱਤਰ ਦੀ ਨਸ਼ੇ ਕਰਦੀ ਦੀ ਵੀਡੀਓ ਹੋਈ ਹੈ viral. ਤਰਨਤਾਰਨ ਵਿਖੇ ਘਰ ਦੇ ਅੰਦਰ ਦੋ ਨੌਜਵਾਨਾਂ ਦੀਆਂ ਖੂਨ ਦੇ ਨਾਲ ਲੱਥਪੱਥ ਮਿਲੀਆਂ ਲਾਸ਼ਾਂ, ਕਤਲ ਦਾ ਜਤਾਇਆ ਜਾ ਰਿਹਾ ਸ਼ੱਕ, ਪੁਲਿਸ ਜਾਂਚ ਦੇ ਵਿੱਚ ਜੁਟੀ। ਤੇ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਪੁਲਵਾਮਾ ਹਮਲੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰ ਫਿਰ ਤੋਂ ਪਾਕਿਸਤਾਨ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਕੈਪਟਨ ਨੇ ਕਿਹਾ ਕਿ ਪਾਕਿਸਤਾਨ ਅਤੇ ਉਸ ਦੇ ਅੱਤਵਾਦੀਆਂ ਨੂੰ ਇਸ ਢੰਗ ਦੇ ਨਾਲ ਜਵਾਬ ਦਿੱਤਾ ਜਾਣਾ ਚਾਹੀਦਾ ਹੈ ਕਿ ਜਿਸ ਦੇ ਨਾਲ ਇਹਨਾਂ ਦੀ ਅਕਲ ਟਿਕਾਣੇ ਆ ਜਾਵੇ।
ਪਾਕਿਸਤਾਨ ਖਿਲਾਫ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਹਮਲਾਵਰ ਰੁਖ ਜਾਰੀ ਹੈ। ਕੈਪਟਨ ਨੇ ਕਿਹਾ ਕਿ ਪਾਕਿਸਤਾਨ ਨੂੰ ਉਸੇ ਦੀ ਭਾਸ਼ਾ ਵਿੱਚ ਜਵਾਬ ਦਿੱਤਾ ਜਾਣਾ ਚਾਹੀਦਾ ਹੈ। ਦਰਅਸਲ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦਾ ਇੱਕ ਬਿਆਨ ਆਇਆ ਸੀ। ਇਮਰਾਨ ਖਾਨ ਵੱਲੋਂ ਪੁਲਵਾਮਾ ਅੱਤਵਾਦੀ ਹਮਲੇ ਵਿੱਚ ਪਾਕਿਸਤਾਨ ਦਾ ਹੱਥ ਹੋਣ ਦੇ ਸਬੂਤ ਮੰਗੇ ਗਏ ਸਨ ਅਤੇ ਦਾਅਵਾ ਕੀਤਾ ਸੀ ਕਿ ਪਾਕਿਸਤਾਨ ਸਬੂਤ ਮਿਲਣ ਤੇ ਕਾਰਵਾਈ ਕਰੇਗਾ।
हिंदुस्तान की गवर्नमेंट को ऑफर कर रहा हूं, किसी किस्म की आप तहकीकात करवाना चाहते हैं इस इंसिडेंट में कि कोई पाकिस्तानी इसमें मुलव्विस था, हम तैयार हैं। अगर आपके पास कोई एक्शनेबल इंटेलिजेंस है कि पाकिस्तानी इन्वॉल्व है, वो हमें दे, मैं आपको गारंटी करता हूं कि हम एक्शन लेंगे।
ਇਮਰਾਨ ਖਾਨ ਦੇ ਬਿਆਨ ਤੇ ਸਖਤ ਪ੍ਰਤੀਕਿਰਿਆ ਦਿੰਦੇ ਹੋਏ ਕੈਪਟਨ ਨੇ ਕਿਹਾ ਕਿ ਸਾਰੀ ਦੁਨੀਆ ਜਾਣਦੀ ਹੈ ਕਿ ਕਸ਼ਮੀਰ ਵਿੱਚ ਅੱਤਵਾਦੀ ਕਿਸ ਦੇ ਇਸ਼ਾਰੇ ਤੇ ਕੰਮ ਕਰਦੇ ਨੇ। ਮੁੱਖ ਮੰਤਰੀ ਨੇ ਤਲਖ ਲਹਿਜੇ ਵਿੱਚ ਕਿਹਾ ਕਿ ਅੱਤਵਾਦੀ ਸੰਗਠਨ ਜੈਸ਼ ਦਾ ਸਰਗਨਾ ਮਸੂਦ ਅਜ਼ਹਰ ਪਾਕਿਸਤਾਨ ਵਿੱਚ ਹੈ। ਕੀ ਇਮਰਾਨ ਖਾਨ ਉਸ ਤੇ ਕਾਰਵਾਈ ਕਰੇਗਾ?
ਸਬੂਤ ਦੇਣ ਦੀ ਲੋੜ ਹੈ? ਜਿਹੜਾ ਇਹਨਾਂ ਦਾ ਮੁਖੀਆ ਉਹ ਤਾਂ ਬੈਠਾ ਉਹਦੇ ਕੋਲ। ਇਹ ਅਜ਼ਹਰ ਮਹਿਮੂਦ ਕੌਣ ਹੈ? ਇਹ ਉਹੀ ਬੰਦਾ ਜੋ ਉਹਨਾਂ ਜੈਸ਼ ਮੁਹੰਮਦ ਨੂੰ ਚਲਾਉਂਦਾ ਹੈ ਔਰ ਜੈਸ਼ ਮੁਹੰਮਦ ਦਾ ਹਮਲਾ ਹੈ। ਪ੍ਰੂਫ ਕਿਆ ਦੇਈਏ ਉਹਨੂੰ? ਜਿਹੜੇ ਅਸੀਂ ਉਹ ਲਾਸ਼ਾਂ ਚੱਕ ਕੇ ਉੱਥੇ ਲੈ ਜਾਵਾਂਗੇ, ਜਿਹੜੇ ਬੰਦੇ ਮਰੇ ਨੇ, ਜਿਹੜੇ ਸਾਡੀ ਫੌਜ ਨੇ ਮਾਰੇ ਨੇ ਉੱਥੇ, ਉਹ ਪਛਾਣੂਗਾ? ਉਹ ਕਹੇਗਾ ਮੇਰੇ ਬੰਦੇ ਨਹੀਂ ਹੈ? ਇਹ ਤਾਂ ਹੁਣ ਕਹਿਣ ਦੀਆਂ ਗੱਲਾਂ ਨੇ, ਸਾਰੀ ਦੁਨੀਆ ਨੂੰ ਪਤਾ ਹੈ ਕਿ ਕੌਣ ਕੀ ਕਰ ਰਿਹਾ ਹੈ।
ਦਿਗਵਿਜੇ ਸਿੰਘ ਨੇ ਨਵਜੋਤ ਸਿੱਧੂ ਨੂੰ ਸਲਾਹ ਦਿੱਤੀ ਹੈ, ਇਮਰਾਨ ਖਾਨ ਨੂੰ ਕਹੋ ਥੋੜਾ ਸਮਝੇ ਥੋੜਾ ਜਿਹਾ। ਟਵੀਟ ਕੀਤਾ ਉਹਨਾਂ ਨੇ।
I don't know, ਮੈਂ ਉਸ ਤੇ ਕਮੈਂਟ ਨਹੀਂ ਕਰਨਾ, ਲੇਕਿਨ fact is, the matter is ਕਿ ਪਾਕਿਸਤਾਨ ਪੂਰੀ ਇਹਦੇ ਤੇ ਕਰ ਰਹੀ ਹੈ। ਸਾਡੇ ਜਿਹੜੇ ਸੀਆਰਪੀ ਦੇ ਜਵਾਨ ਮਰੇ ਨੇ ਜਾਂ ਫੌਜ ਦੇ ਰੋਜ਼ ਮਰੇ ਨੇ, ਅੱਜ ਵੀ ਤਿੰਨ ਮਰੇ ਨੇ, ਕੱਲ੍ਹ ਵੀ ਮਰੇ ਨੇ ਇੱਕ ਮੇਜਰ ਔਰ ਤਿੰਨ ਜਵਾਨ, ਔਰ ਪਰਸੋਂ ਵੀ ਮਰੇ ਨੇ। ਇਹ ਤਾਂ ਰੋਜ਼ ਮਰ ਰਹੇ ਨੇ ਸਾਡੇ ਬੰਦੇ। ਇਹ ਸਭ ਪਾਕਿਸਤਾਨ ਫੌਜ ਔਰ ਉਹਨਾਂ ਦੇ ਜਿਹੜੀ ਜਥੇਬੰਦੀਆਂ ਨੇ ਕਸ਼ਮੀਰ ਦੇ ਵਿੱਚ, ਉਹ ਕਰਵਾ ਰਹੀਆਂ ਨੇ, ਆਈਐਸਆਈ ਦੇ।
ਨਵਜੋਤ ਸਿੱਧੂ ਜੀ।
ਪਟਿਆਲਾ ਦੇ ਘਨੌਰ ਹਲਕੇ ਵਿੱਚ ਸਮਾਗਮ ਵਿੱਚ ਸ਼ਿਰਕਤ ਕਰਨ ਪਹੁੰਚੇ ਮੁੱਖ ਮੰਤਰੀ ਦਾ ਪਾਕਿਸਤਾਨ ਅਤੇ ਪਾਕਿਸਤਾਨ ਦੀ ਸੈਨਾ ਖਿਲਾਫ ਤਲਖ ਰਵੱਈਆ ਜਾਰੀ ਰਿਹਾ। ਕੈਪਟਨ ਨੇ ਕਿਹਾ ਕਿ ਪਾਕਿਸਤਾਨ ਨੇ ਸਾਡੇ 41 ਜਵਾਨ ਸ਼ਹੀਦ ਕੀਤੇ ਨੇ, ਹੁਣ ਸਾਨੂੰ ਪਾਕਿਸਤਾਨ ਦੇ 82 ਮਾਰਨੇ ਚਾਹੀਦੇ ਨੇ, ਕਿਉਂਕਿ ਇਹ ਹੀ ਇੱਕ ਜ਼ੁਬਾਨ ਹੈ ਜਿਸ ਨੂੰ ਪਾਕਿਸਤਾਨ ਸਮਝਦਾ ਹੈ।
ਆਪਣਾ ਗੁਆਂਢੀ ਮੁਲਕ ਕਰਦਾ ਹੈ, ਉਹਨਾਂ ਨੂੰ ਨਿਪਟ ਲਾਂਗੇ ਅਸੀਂ, ਇਹਨਾਂ ਨੂੰ ਪਰਵਾਹ ਨਹੀਂ ਕਰਨੀ। ਆਹ ਕੋਈ ਇੱਕ ਮੋਟਾ ਜਿਹਾ ਜਰਨੈਲ, ਸਾਰੇ ਜਰਨੈਲ ਉਹਨਾਂ ਦੇ ਮੋਟੇ ਨੇ, ਪਤਾ ਨਹੀਂ ਕੀ ਖਾਂਦੇ ਨੇ। ਉਹ ਜਨਰਲ ਬਾਜਵਾ ਐਡਾ ਤਾਂ ਚੌੜਾ ਹੈ, ਔਰ ਦੂਜਾ ਉਹਦੇ ਨਾਲ ਉਹ ਕ੍ਰਿਕਟ ਖੇਲਣ ਵਾਲਾ, ਉਹਨੂੰ ਵਿਚਾਰੇ ਨੂੰ ਕੰਮ ਹੀ ਨਹੀਂ ਕਰਨ ਦਿੰਦੇ ਜਰਨੈਲ। ਤੇ ਇਹੋ ਜਿਹੀ ਗੱਲਾਂ ਹੀ ਬਸ ਉਹ ਕਰੀ ਜਾਂਦੇ ਨੇ। ਕਦੇ ਸਾਡੇ ਬੰਦੇ ਮਾਰ ਦਿਓ, ਕਦੇ ਸਾਡੀ ਸੀਆਰਪੀ ਦੇ ਜਵਾਨ ਮਾਰ ਦਿਓ, ਕਦੇ ਜੋ ਫੌਜ ਦੇ ਜਵਾਨ ਮਾਰ ਦਿਓ। ਮੈਂ ਤਾਂ ਕਿਹਾ, ਮੈਂ ਕਿਹਾ ਜਿਹੜਾ ਇੱਕੋ ਸਾਨੂੰ ਠੋਕਦਾ, ਇਹਨਾਂ ਦੇ ਦੋ ਠੋਕੋ, ਹੋਰ ਤਰੀਕਾ ਇਹਦਾ ਕੋਈ ਕੁਛ ਨਹੀਂ। 41 ਮਾਰਤੇ ਨਾ ਸਾਡੇ ਸੀਆਰਪੀ ਦੇ ਜਵਾਨ, ਮੈਂ ਕਿਹਾ 82 ਠੋਕੋ ਇਹਨਾਂ ਨੂੰ। ਇਹੀ ਤਰੀਕਾ ਹੁੰਦਾ ਹੈ। ਅਗਰ ਤੁਸੀਂ ਸਖਤੀ ਨਾਲ ਇਹਨਾਂ ਨਾਲ ਨਿਪਟੋ ਤਾਂ ਇਹ ਸਮਝਣਗੇ, ਅਗਰ ਆਪਾਂ ਕਮਜ਼ੋਰੀ ਦਿਖਾਤੀ ਫਿਰ ਸਾਡੇ ਹੋਰ ਮਾਰ ਦੇਣਗੇ ਬੰਦੇ ਅੱਗੇ ਨੂੰ ਕਿ ਹਿੰਦੁਸਤਾਨ ਨੇ ਕੁਝ ਕਰਨਾ ਨਹੀਂ। ਮੈਂ ਆਸ ਕਰ
ਕੈਪਟਨ ਨੇ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਕਿ ਹੁਣ ਸਮਾਂ ਜਵਾਬ ਦੇਣ ਦਾ ਹੈ ਅਤੇ ਕਾਂਗਰਸ ਪਾਰਟੀ ਪਹਿਲਾਂ ਹੀ ਇਸ ਮਸਲੇ ਤੇ ਸਰਕਾਰ ਨੂੰ ਹਮਾਇਤ ਦੀ ਗੱਲ ਕਰ ਚੁੱਕੀ ਹੈ।
ਕਿ ਜ਼ਰੂਰ ਸਾਡੀ ਜਿਹੜੀ ਸਰਕਾਰ ਹੈ, ਇਸ ਗੱਲ ਨੂੰ ਯਾਦ ਰੱਖੋ ਕਿ ਅੱਜ ਪੂਰਾ ਪੂਰਾ ਹਿੰਦੁਸਤਾਨ ਇਸ ਤੇ ਤੁਲਿਆ ਹੋਇਆ ਹੈ ਕਿ ਅਸੀਂ ਇਹ ਕੰਮ ਜਿਹੜਾ ਸਾਡੇ ਮੁੰਡੇ ਮਾਰਤੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਜੋ ਕਦਮ ਸਰਕਾਰ ਚੱਕਣਾ ਚਾਹੁੰਦੀ ਹੈ, ਮੈਂ ਤਾਂ ਕਿਹਾ, ਸਾਡੇ ਪ੍ਰਧਾਨ ਜੀ ਰਾਹੁਲ ਗਾਂਧੀ ਜੀ ਨੇ ਕਿਹਾ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਜੋ ਸੇ ਡਾਕਟਰ ਮਨਮੋਹਨ ਸਿੰਘ ਜੀ ਨੇ ਕਿਹਾ ਕਿ ਜੋ ਕਦਮ ਚੱਕਣਾ ਚਾਹੁੰਦੀ ਹੈ ਸਰਕਾਰ ਚੱਕੋ, ਅਸੀਂ ਤੁਹਾਡੇ ਨਾਲ ਹੈ, ਲੇਕਿਨ ਚੱਕੋ ਵੀ ਕਦਮ ਤਾਂ ਕਿ ਇਹਨਾਂ ਨੂੰ ਪਤਾ ਲੱਗੇ। ਇਹ ਨਹੀਂ ਮੈਂ ਕਹਿੰਦਾ ਕਿ ਅੱਜ ਜੰਗ ਛੇੜ ਲਓ ਕਿਸੇ ਮੁਲਕ ਦੇ ਨਾਲ, ਇਹ ਨਹੀਂ ਅਸੀਂ ਚਾਹੁੰਦੇ ਜੰਗ ਛੇੜਨਾ, ਲੇਕਿਨ ਕਦਮ ਜ਼ਰੂਰ ਕੋਈ ਨਾ ਕੋਈ ਚੱਕਣਾ। ਸਰਜੀਕਲ ਸਟ੍ਰਾਈਕ ਕਰੋ, ਜੋ ਮਰਜ਼ੀ ਕਰਨਾ ਕਰੋ ਤੁਸੀਂ, ਪਰ ਸਖਤੀ ਕਰਨੀ ਪਊ ਔਰ ਆਪਣੇ ਮੁੰਡਿਆਂ ਦਾ ਬਦਲਾ ਆਪਾਂ ਨੂੰ ਲੈਣਾ, ਬਦਲਾ ਲੈਣਾ ਪਊ ਆਪਾਂ ਨੂੰ। ਤਾਂ ਅੱਜ ਖੁਸ਼ੀ ਹੈ।
ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਪਾਕਿਸਤਾਨ ਪ੍ਰਤੀ ਸਖਤ ਅਤੇ ਤਲਖ ਰੁਖ ਲਗਾਤਾਰ ਜਾਰੀ ਹੈ। ਪਾਕਿਸਤਾਨ ਨੂੰ ਠੋਕਵਾਂ ਜਵਾਬ ਦੇਣ ਦੀ ਉਹਨਾਂ ਦੀ ਅਪੀਲ ਤੇ ਕੇਂਦਰ ਸਰਕਾਰ ਕੀ ਕਦਮ ਚੁੱਕਦੀ ਹੈ, ਇਸ ਲਈ ਕੁਝ ਇੰਤਜ਼ਾਰ ਕਰਨਾ ਪਵੇਗਾ। ਪਟਿਆਲਾ ਤੋਂ ਅਨਿਲ ਠਾਕੁਰ ਦੇ ਨਾਲ news ਡੈਸਕ ਤੋਂ ਬਿਊਰੋ ਰਿਪੋਰਟ।
ਪੁਲਵਾਮਾ ਹਮਲੇ ਮਗਰੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਅਫਸੋਸ ਤਾਂ ਕੀ ਜਤਾਉਣਾ ਸੀ, ਉਲਟਾ ਭਾਰਤ ਨੂੰ ਧਮਕੀਆਂ ਦੇ ਰਹੇ ਨੇ। ਇਮਰਾਨ ਖਾਨ ਦੇ ਇਸ ਬਿਆਨ ਤੇ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਨੇ ਇਮਰਾਨ ਖਾਨ ਨੂੰ ਉਸ ਦੀ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਹੈ।
ਪੁਲਵਾਮਾ ਅੱਤਵਾਦੀ ਹਮਲੇ ਬਾਰੇ ਸਾਰੇ ਦੇਸ਼ ਕਹਿ ਰਹੇ ਨੇ ਕਿ ਇਸ ਹਮਲੇ ਵਿੱਚ ਪਾਕਿਸਤਾਨ ਦਾ ਹੱਥ ਹੈ, ਪਰ ਦੂਜੇ ਪਾਸੇ ਪਾਕਿਸਤਾਨੀ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਹਮਲੇ ਤੇ ਅਫਸੋਸ ਤਾਂ ਕੀ ਜਤਾਉਣਾ ਹੈ, ਉਲਟਾ ਭਾਰਤ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਤੇ ਹੁਣ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਨੇ ਇਮਰਾਨ ਖਾਨ ਦੀ ਚੰਗੀ ਲਾਪਾ ਕੀਤੀ ਹੈ। ਇਸ ਦੇ ਨਾਲ ਹੀ ਬੈਂਸ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅੱਤਵਾਦ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਵੀ ਕੀਤੀ ਹੈ।
ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਸਾਹਿਬ ਦੀ ਗਿੱਦੜ ਧਮਕੀ ਤੋਂ ਸਾਡਾ ਦੇਸ਼ ਡਰਨ ਵਾਲਾ ਨਹੀਂ, ਦੇਸ਼ ਦੇ ਲੋਕ ਡਰਨ ਵਾਲੇ ਨਹੀਂ ਤੇ ਦੇਸ਼ ਦੀ ਬਹਾਦਰ ਸੂਰਬੀਰ ਫੌਜ ਸੈਨਿਕ ਡਰਨ ਵਾਲੇ ਨਹੀਂ ਗੇ। ਇਹ ਉਹੀ ਦੇਸ਼ ਆ ਪਾਕਿਸਤਾਨ, ਜਿਹਨੂੰ ਪਹਿਲਾਂ ਇੱਕ ਵਾਰੀ ਹਿੰਦੁਸਤਾਨ ਦੇ ਸੈਨਿਕ ਧੂੜ ਚਟਾ ਹਟੇ ਆ, ਫੜ ਕੇ ਚੋਗਿਲ ਨਹਿਰ ਤੱਕ ਲੈ ਗਏ ਸੀ, ਲਾਹੌਰ ਤੱਕ ਲੈ ਗਏ ਸੀ, ਲਾਹੌਰ ਤੱਕ, ਲਾਹੌਰ ਤੱਕ ਹਿੰਦੁਸਤਾਨ ਦੇ ਸੈਨਿਕ ਸੂਰਬੀਰ ਫੌਜੀਆਂ ਨੇ ਜਿੱਤ ਲਿਆ ਸੀ। ਇਹ ਤਾਂ ਸਾਡੇ ਲੀਡਰਾਂ ਦੀ ਬਾਅਦ ਦੇ ਵਿੱਚ ਬਦਕਿਸਮਤੀ ਕਹਿ ਲਈਏ, ਮਾੜੀ ਨੀਅਤ ਕਹਿ ਲਈਏ, ਵਾਪਸ ਕਰਤਾ ਸੀ। ਨਰਿੰਦਰ ਮੋਦੀ ਸਾਹਿਬ 2014 ਦੇ ਵਿੱਚ ਐਦਾਂ ਕਰਕੇ ਦਿਖਾਉਂਦੇ ਸੀ ਵੀ 56 ਇੰਚ ਦਾ ਸੀਨਾ, ਪਾਕਿਸਤਾਨ ਨੂੰ ਮੈਂ ਪਾਕਿਸਤਾਨ ਦੀ ਔਕਾਤ ਦਿਖਾ ਦੂੰਗਾ। ਅੱਜ ਵੇਲਾ ਪਾਕਿਸਤਾਨ ਨੂੰ ਪਾਕਿਸਤਾਨ ਦੀ ਔਕਾਤ ਦਿਖਾਉਣ ਦਾ। ਕਿੰਨੀ ਦੇਰ ਅਸੀਂ ਆਪਣੇ ਸੂਰਬੀਰ ਸੈਨਿਕ ਜਿਹੜੇ ਆ ਉਹ ਸ਼ਹੀਦ ਕਰਾਉਂਦੇ ਰਵਾਂਗੇ? ਕਿੰਨੀ ਦੇਰ ਤੱਕ ਅਸੀਂ ਸ਼ਹੀਦ ਸੈਨਿਕਾਂ ਦੀਆਂ ਡੈੱਡ ਬਾਡੀਆਂ ਦੇ ਨਾਲ ਉਹ ਕੈਸਾ ਮਾੜਾ ਭੱਦਾ ਵਿਵਹਾਰ ਕਰਦੇ ਆ, ਕਿੰਨੀ ਦੇਰ ਤੱਕ ਟੋਲਰੇਟ ਕਰਾਂਗੇ? ਸੋ ਹੁਣ ਇਹ ਜਿਹੜਾ ਸਬਰ ਦਾ ਪਿਆਲਾ ਭਰ ਗਿਆ ਹੋਇਆ।
ਬੈਂਸ ਨੇ ਨਵਜੋਤ ਸਿੱਧੂ ਦਾ ਪੱਖ ਲੈਂਦੇ ਹੋਏ ਕਿਹਾ ਕਿ ਸਿੱਧੂ ਦੇ ਬਿਆਨ ਤੇ ਅਕਾਲੀ ਦਲ ਅਤੇ ਭਾਜਪਾ ਬਿਨਾਂ ਗੱਲ ਤੋਂ ਸਿਆਸਤ ਕਰ ਰਹੀ ਹੈ।
ਜਿਹੜੀ ਪੋਸਟਰਾਂ ਦੇ ਉੱਤੇ ਕਾਲਖ ਇਹ ਉਹ, ਇਹ ਤਾਂ ਪੋਲੀਟੀਕਲ ਸਟੰਟ ਹੈਗੇ ਆ, ਬੀਜੇਪੀ ਵਾਲੇ ਲੱਗੇ ਹੋਏ ਆ ਖਾਮਖਾਹੀ। ਪਹਿਲਾਂ ਆਪਣੇ ਮੋਦੀ ਨੂੰ ਤਾਂ ਸਮਝਾਉਣ ਬੀਜੇਪੀ ਵਾਲੇ ਜਾ ਕੇ। ਮੋਦੀ ਸਾਹਿਬ ਨੂੰ ਕਿਉਂ ਨਹੀਂ ਕਹਿੰਦੇ ਕਿ 2014 ਦੇ ਵਿੱਚ 56 ਇੰਚ ਦਾ ਸੀਨਾ ਪਾਕਿਸਤਾਨ ਨੂੰ ਔਕਾਤ ਦਿਖਾਉਣ ਵਾਸਤੇ, ਉਹ ਕਿੱਥੇ ਹੈ? ਸਿੱਧੂ ਦੀਆਂ ਫੋਟੋਆਂ ਦੇ ਉੱਤੇ ਜਿਹੜੀ ਕਾਲਸ ਮਲਣੀ, ਇਹ ਤਾਂ ਐਵੇਂ ਨੌਟੰਕੀ ਹੈ ਇਹਨਾਂ ਦੀ, ਹੋਰ ਕੁਝ ਨਹੀਂ ਹੈਗਾ। ਬਾਦਲ ਜਿਹੜੇ ਖਤਮ ਹੋਣ ਦੀ ਕਗਾਰ ਤੇ ਬੈਠੇ ਆ ਤੇ ਨਾਲ ਬੀਜੇਪੀ ਰਲੀ ਹੋਈ।
ਅੱਗੇ ਬੈਂਸ ਨੇ ਅਕਾਲੀ ਦਲ ਤੇ ਕਾਂਗਰਸ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਕਿਹਾ ਕਿ ਇਹ ਗੱਲ ਹੁਣ ਜੱਗ ਜ਼ਾਹਰ ਹੋ ਚੁੱਕੀ ਹੈ ਕਿ ਅਕਾਲੀ ਤੇ ਕਾਂਗਰਸੀ ਆਪਸ 'ਚ ਰਲੇ ਹੋਏ ਨੇ।
ਉਹ ਕੱਲ੍ਹ ਦੀ ਜਿਹੜੀ ਸਾਰੀ ਗਰਮਾ ਗਰਮੀ ਹੋਈ ਹੈ, ਉਹਦੇ ਵਿੱਚ ਇੱਕ ਗੱਲ ਸਾਫ਼ ਤੇ ਸਪਸ਼ਟ ਹੋ ਗਈ। ਜਿਹੜੀ ਗੱਲ ਅਸੀਂ ਕਹਿੰਦੇ ਸੀ ਨਾ ਵੀ ਕੈਪਟਨ ਤੇ ਬਾਦਲ ਆਪਸ 'ਚ ਰਲੇ ਹੋਏ ਆ, ਕੱਲ੍ਹ ਉਹ ਗੱਲ ਲਾਈਵ punjab ਵਿਧਾਨ ਸਭਾ ਦੇ ਅੰਦਰ ਕਾਂਗਰਸ ਪਾਰਟੀ ਦੇ ਕੈਬਨਿਟ ਵਜ਼ੀਰਾਂ ਨੇ ਕਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਤੁਸੀਂ ਬਾਦਲਾਂ ਦੇ ਨਾਲ ਸੰਧੀ। ਇੱਕ ਐਸਟੀਐਫ ਦੀ ਰਿਪੋਰਟ ਦੇ ਵਿੱਚ ਬਣਿਆ ਹੋਇਆ ਦੋਸ਼ੀ, ਚਿੱਟੇ ਦਾ ਸਭ ਤੋਂ ਵੱਡਾ ਸਮਗਲਰ ਮਜੀਠੀਆ ਖੜ੍ਹ ਕੇ ਸਰਕਾਰ ਨੂੰ ਦਬਕੇ ਮਾਰ ਰਿਹਾ। ਕਿਹਦੀ ਸ਼ਹਿ ਦੇ ਉੱਤੇ? ਕੈਪਟਨ ਅਮਰਿੰਦਰ ਸਿੰਘ ਦੀ ਸ਼ਹਿ ਦੇ ਉੱਤੇ। ਇਹ ਰਲੇ ਹੋਏ ਆਪਸ ਦੇ ਵਿੱਚ। ਅੱਗੇ ਤਾਂ ਆਪੋਜੀਸ਼ਨ ਕਹਿੰਦੀ ਸੀ, ਹੁਣ ਕਾਂਗਰਸ ਪਾਰਟੀ ਦੇ ਕੈਬਨਿਟ ਰੈਂਕ ਦੇ ਵਜ਼ੀਰਾਂ ਨੇ ਕੱਲ੍ਹ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਮੂੰਹ ਦੇ ਉੱਤੇ ਇਹ ਗੱਲ ਕਹੀ ਹੈ। ਕਾਂਗਰਸ ਪਾਰਟੀ ਤੇ ਕਾਂਗਰਸ ਸਰਕਾਰ ਪੂਰੀ ਤਰ੍ਹਾਂ ਪਾਟੋ ਧਾੜ ਹੋਈ ਹੋਈ ਹੈ।
ਇੱਕ ਧੜਾ ਜਿਹੜਾ ਉਹ ਬਾਦਲ ਦੇ ਨਾਲ ਸੰਧੀ ਕਰਕੇ ਬਾਦਲਾਂ ਨੂੰ ਬਚਾਉਣਾ ਚਾਹੁੰਦਾ, ਮਜੀਠੀਆ ਉਹਨਾਂ ਵਾਸਤੇ ਹੀਰੋ ਬਣਿਆ ਹੋਇਆ। BDB, captain Amarinder Singh BDB ਨੇ, ਬਿਗ ਡੈਡ ਆਫ ਬਿਕਰਮ। ਇਸ ਕਰਕੇ ਬਿਕਰਮ ਜਿਹੜਾ ਅੰਦਰ ਕਾਂਗਰਸੀਆਂ ਨੂੰ ਦਬਕੇ ਮਾਰ ਰਿਹਾ।
ਇਸ ਦੇ ਨਾਲ ਹੀ ਸਿਮਰਜੀਤ ਬੈਂਸ ਨੇ ਸੁਖਪਾਲ ਖਹਿਰਾ ਵੱਲੋਂ ਫੌਜ ਤੇ ਦਿੱਤੇ ਬਿਆਨ ਤੇ ਖਹਿਰਾ ਨੂੰ ਨਸੀਹਤ ਦਿੱਤੀ ਹੈ। ਪੁਲਵਾਮਾ ਹਮਲੇ ਦਾ ਪਾਕਿਸਤਾਨ ਤੋਂ ਬਦਲਾ ਲੈਣ ਲਈ ਹਰ ਕੋਈ ਕੇਂਦਰ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਪਾਕਿਸਤਾਨ ਦੇ ਖਿਲਾਫ ਸਖਤ ਕਾਰਵਾਈ ਕਰਕੇ ਸਬਕ ਸਿਖਾਇਆ ਜਾਵੇ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ।
ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਨੇ ਆਪਣੇ ਪੁੱਤਰ ਗੁਰਪ੍ਰਸਾਦ ਸਿੰਘ ਨੂੰ ਜਾਇਦਾਦ ਤੋਂ ਬੇਦਖਲ ਕਰਨ ਦਾ ਦਾਅਵਾ ਕੀਤਾ ਹੈ ਅਤੇ ਇਸ ਸੰਬੰਧੀ ਪੱਤਰ ਜਥੇਦਾਰ ਇਕਬਾਲ ਸਿੰਘ ਨੇ ਤਖਤ ਸ੍ਰੀ ਪਟਨਾ ਸਾਹਿਬ ਪ੍ਰਬੰਧਕੀ ਕਮੇਟੀ ਦੇ ਜਨਰਲ ਸਕੱਤਰ ਨੂੰ ਭੇਜਿਆ ਹੈ। ਆਪਣੇ ਪੁੱਤਰ ਗੁਰਪ੍ਰਸਾਦ ਸਿੰਘ ਦੀ ਨਸ਼ਾ ਕਰਦੇ ਦੀ ਵੀਡੀਓ viral ਹੋਣ ਮਗਰੋਂ ਉਹਨਾਂ ਨੇ ਇਹ ਕਦਮ ਚੁੱਕਿਆ ਹੈ। ਇਹ ਬੇਦਖਲੀ ਉਸ ਵੇਲੇ ਤੱਕ ਹੈ ਜਦੋਂ ਤੱਕ ਉਹ ਆਪਣੇ ਆਪ ਨੂੰ ਬੇਗੁਨਾਹ ਅਤੇ ਨਿਰਦੋਸ਼ ਸਾਬਿਤ ਨਹੀਂ ਕਰ ਦਿੰਦਾ। ਉਹਨਾਂ ਨੇ ਪੱਤਰ ਦੇ ਵਿੱਚ ਲਿਖਿਆ ਕਿ ਪੁੱਤਰ ਦੀ ਕਾਰਵਾਈ ਦੇ ਨਾਲ ਗੁਰੂ ਘਰ ਦੀ ਮਰਿਆਦਾ ਦੀ ਉਲੰਘਣਾ ਹੋਈ ਹੈ। Punjab ਦੇ ਵਿੱਚ ਗੰਨਾ ਕਾਸ਼ਤਕਾਰ ਕਿਸਾਨਾਂ ਦਾ ਲੰਮੇ ਸਮੇਂ ਤੋਂ ਸਰਕਾਰ ਦੇ ਵੱਲ ਗੰਨੇ ਦਾ ਬਕਾਇਆ ਬਾਕੀ ਰਹਿੰਦਾ ਹੈ। ਸਰਕਾਰ ਦੇ ਵੱਲੋਂ ਇਹ ਬਕਾਇਆ ਨਾ ਜਾਰੀ ਕਰਨ ਦੇ ਰੋਸ ਵਜੋਂ ਕਿਸਾਨਾਂ ਨੇ ਸੰਗਰੂਰ ਦੇ ਵਿੱਚ ਲੁਧਿਆਣਾ ਸੰਗਰੂਰ ਹਾਈਵੇ ਜਾਮ ਕਰ ਦਿੱਤਾ, ਜਿੱਥੇ ਕਿਸਾਨ ਪੱਕੇ ਤੌਰ ਤੇ ਟੈਂਟ ਲਗਾ ਕੇ ਬੈਠ ਗਏ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕਰ ਰਹੀ ਹੈ। ਜੇਕਰ ਸਰਕਾਰ ਨੇ ਜਲਦੀ ਗੰਨੇ ਦਾ ਰਹਿੰਦਾ ਬਕਾਇਆ ਜਾਰੀ ਨਾ ਕੀਤਾ ਤਾਂ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ। ਇਸ ਧਰਨੇ ਦੇ ਵਿੱਚ ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਖਹਿਰਾ ਕਿਸਾਨਾਂ ਨੂੰ ਸਮਰਥਨ ਦੇਣ ਦੇ ਲਈ ਪਹੁੰਚੇ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਕੈਪਟਨ ਸਰਕਾਰ ਕਿਸਾਨਾਂ ਦੇ ਨਾਲ ਧੋਖਾ ਕਰ ਰਹੀ ਹੈ ਅਤੇ ਸਰਕਾਰ ਜਲਦੀ ਕਿਸਾਨਾਂ ਦਾ ਰਹਿੰਦਾ ਬਕਾਇਆ ਵਿਆਜ ਸਮੇਤ ਜਾਰੀ ਕਰੇ ਅਤੇ ਇਸ ਦੇ ਨਾਲ ਹੀ ਖਹਿਰਾ ਨੇ ਅਕਾਲੀ ਦਲ ਨੂੰ ਵੀ ਨਿਸ਼ਾਨੇ ਤੇ ਲਿਆ। ਅੱਗੇ ਸੁਖਪਾਲ ਸਿੰਘ ਖਹਿਰਾ ਨੇ ਬੋਲਦਿਆਂ ਕਿਹਾ ਕਿ ਜੇਕਰ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗਦੀ ਹੈ ਤਾਂ ਸਭ ਤੋਂ ਵੱਧ ਨੁਕਸਾਨ punjab ਦਾ ਹੋਵੇਗਾ।
ਪਹਿਲਾਂ ਤਾਂ ਜੀ ਮੈਨੂੰ ਬੜਾ ਅਫਸੋਸ ਆ ਕਿ ਅੱਜ ਇਹ ਦੇਸ਼ ਦਾ ਵਾਤਾਵਰਨ ਇਸ ਤਰ੍ਹਾਂ ਦਾ ਹੋ ਗਿਆ ਕਿ ਆਪਣੇ ਹੱਕ ਹਲਾਲ ਦੀ ਕਮਾਈ ਦਾ ਬਕਾਇਆ ਲੈਣ ਵਾਸਤੇ ਕਿਸਾਨਾਂ ਨੂੰ ਭੁੰਜੇ ਸੜਕਾਂ ਤੇ ਧਰਨਾ ਮਾਰਨਾ ਪੈ ਰਿਹਾ। ਸ਼ਰਮ ਆਉਣੀ ਚਾਹੀਦੀ ਕੈਪਟਨ ਅਮਰਿੰਦਰ ਸਿੰਘ ਨੂੰ, ਜਿਹੜਾ ਨੇ ਗੁਟਕਾ ਸਾਹਿਬ ਫੜ ਕੇ ਇਹਨਾਂ ਦੇ ਵਾਸਤੇ, Punjab ਦੇ ਵਾਸਤੇ ਸੌਹਾਂ ਖਾਧੀਆਂ ਸੀ। ਅੱਜ ਧੂਰੀ ਦੀ ਪ੍ਰਾਈਵੇਟ ਸ਼ੂਗਰ ਮਿਲ ਆ, ਜਿਹੜੀ ਕਿ ਤਾਕਤਵਰ ਲੋਕਾਂ ਦੀ ਆ, ਡੀਪੀ ਰੈਡੀ, ਡੀਪੀ ਯਾਦਵ ਦੀ ਆ ਸ਼ਾਇਦ। ਇਸੇ ਤਰ੍ਹਾਂ ਹੀ ਬਾਕੀ ਵੀ ਸਾਰੀਆਂ ਪ੍ਰਾਈਵੇਟ ਸ਼ੂਗਰ ਮਿੱਲਾਂ ਸਿਆਸਤਦਾਨਾਂ ਦੀਆਂ ਤੇ ਤਕੜੇ ਤਕੜੇ ਬੰਦਿਆਂ ਦੀਆਂ। ਸਰਕਾਰ ਉਹਨਾਂ ਦੇ ਕੋਲੋਂ ਪੈਸਾ ਕਿਸਾਨਾਂ ਨੂੰ ਤੁਰੰਤ ਦਵਾਵੇ, ਇਸ ਦੀ ਸਪੋਰਟ ਕਰਨ ਲਈ, ਇਸ ਧਰਨੇ ਦੀ ਮਦਦ ਕਰਨ ਲਈ। ਔਰ ਇਹ ਜਿਹੜਾ ਬਕਾਇਆ ਕੋਈ ਛੋਟਾ ਮੋਟਾ ਨਹੀਂਗਾ, ਇਹ ਅੱਜ ਦੀ ਡੇਟ ਵਿੱਚ ਇਕੱਲੇ ਧੂਰੀ ਦੇ ਸ਼ੂਗਰ ਮਿਲ ਦਾ ਲਗਭਗ 60 ਕਰੋੜ ਰੁਪਈਆ ਬਕਾਇਆ ਹੈ। ਸਾਰੇ Punjab ਦੇ ਵਿੱਚ ਪ੍ਰਾਈਵੇਟ ਸ਼ੂਗਰ ਮਿਲਸ ਨੇ ਘੱਟੋ ਘੱਟ 400-500 ਕਰੋੜ ਰੁਪਏ ਕਿਸਾਨਾਂ ਦਾ ਦੇਣਾ। ਕਿਸਾਨ ਕਰਜ਼ੇ ਦੀ ਮਾਰ ਦੇ ਕਰਕੇ ਅੱਜ ਆਤਮ ਹੱਤਿਆ ਕਰ ਰਹੇ ਨੇ। ਉਹ ਅੱਜ ਬੁਰੀ ਤਰ੍ਹਾਂ ਦੇ ਨਾਲ ਲਾਚਾਰ, ਬੇਬਸ ਹੋ ਚੁੱਕੇ ਨੇ। ਉਹਨਾਂ ਨੂੰ ਹੋਰ ਸਰਕਾਰ ਜਿਹੜੀ ਆ ਉਹਨਾਂ ਦੇ ਨਾਲ ਬਦਲਾਖੋਰੀ ਤੇ ਧੋਖਾਧੜੀ ਤੇ ਵਿਸ਼ਵਾਸਘਾਤ ਕਰ ਰਹੀ ਆ। ਇਹਨਾਂ ਦਾ ਟੋਟਲ ਜਿਹੜੀ ਅਦਾਇਗੀ ਆ ਉਹ ਵਿਦ ਇੰਟਰਸਟ, ਵਿਆਜ ਸਮੇਤ, ਕਿਉਂਕਿ ਇਹਨਾਂ ਦੇ ਜਿਹੜਾ ਬੈਂਕਾਂ ਨੇ ਵਿਆਜ ਲੋਨ ਐਡਵਾਂਸ ਕੀਤਾ, ਬੈਂਕਾਂ ਤਾਂ 24 ਘੰਟੇ ਇਹਨਾਂ ਤੋਂ ਜਿਹੜੀ ਉਹਨਾਂ ਦਾ ਵਿਆਜ ਦੀ ਜਿਹੜੀ ਸੂਈ ਆ ਉਹ ਚੱਲੀ ਜਾਂਦੀ ਆ। ਇਸ ਲਈ ਕਿਸਾਨਾਂ ਦਾ ਬਕਾਇਆ ਵਿਆਜ ਸਮੇਤ ਮਿਲਣਾ ਚਾਹੀਦਾ। ਸਾਰੀਆਂ ਗੱਲਾਂ ਦਾ ਬਹਿਸ ਹੋਣੀ ਚਾਹੀਦੀ ਆ, ਜਦ ਕਿ ਉੱਥੇ ਅਕਾਲੀ ਜਿਹੜੇ ਨੇ ਖਾਸ ਤੌਰ ਤੇ ਉਹ ਜਾਣਬੁੱਝ ਕੇ ਉਸ ਨੂੰ ਟੋਰਪੀਡੋ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਜਦੋਂ ਵੀ ਕੋਈ ਬਹਿਸ ਸਾਰਥਕ ਹੋਵੇਗੀ ਤੇ ਗੁਨਾਹਗਾਰ ਤਾਂ ਕਸੂਰਵਾਰ ਪਿਛਲੇ 10 ਸਾਲਾਂ ਦੇ ਤੇ ਪਿਛਲੀਆਂ ਪੰਜ ਟੈਨਿਓਰਾਂ ਦੇ ਬਾਦਲ ਸਾਹਿਬ ਹੀ ਨਿਕਲਣਗੇ। ਇਸ ਲਈ ਉਹ ਹਰ ਬਹਿਸ ਨੂੰ ਡੀਰੇਲ ਕਰਦੇ ਨੇ ਔਰ ਖੱਪਖਾਨਾ ਪਾਉਂਦੇ ਨੇ ਔਰ ਉਹ ਸਿੱਧੂ ਅਲਟੀਮੇਟਲੀ ਤੈਸ਼ ਵਿੱਚ ਆ ਜਾਂਦਾ ਤੇ ਇਸ ਲਈ ਉਹ ਸਮਾਂ ਜਿਹੜਾ ਸਾਰਾ ਸਦਨ ਦਾ ਉਹ ਕੁੱਲ ਟੋਟਲ ਸਮਾਂ ਬਰਬਾਦ ਹੋ ਰਿਹਾ ਵਾ, ਉੱਥੇ ਕੋਈ ਮੀਨਿੰਗਫੁਲ ਡਿਸਕਸ਼ਨ ਨਹੀਂ ਹੋ ਰਹੀ। ਰਿਹਾ ਜੀ ਕਿ ਵਾਇਲੈਂਸ ਦਾ ਕੋਈ ਸਥਾਨ ਨਹੀਂਗਾ। ਜਿਹੜੇ ਲੋਕ ਵਾਇਲੈਂਟ ਮੀਨਸ ਅਡਾਪਟ ਕਰਕੇ ਕੁਝ ਪ੍ਰਾਪਤ ਕਰਨਾ ਚਾਹੁੰਦੇ ਨੇ, ਸਾਡੇ 44 ਜਵਾਨ ਮਾਰਤੇ, 6, 5, 6 ਅਗਲੇ ਦਿਨ ਮਾਰਤੇ, ਇਹਦੇ ਨਾਲ ਉਹਨਾਂ ਨੂੰ ਕੋਈ ਜਿਹੜਾ ਉਹਨਾਂ ਦਾ ਟੀਚਾ ਪੂਰਾ ਨਹੀਂ ਹੋਵੇਗਾ। ਔਰ ਇਹੀ ਗੱਲ ਭਾਰਤ ਵਾਸਤੇ ਵੀ ਜਾਂਦੀ ਆ ਕਿ ਅਲਟੀਮੇਟਲੀ ਸਾਨੂੰ ਸਾਰਿਆਂ ਨੂੰ ਡਾਇਲੌਗ ਵਿੱਚ ਇੰਗੇਜ ਕਰਨਾ ਚਾਹੀਦਾ। ਪਾਕਿਸਤਾਨ ਦੇ ਨਾਲ ਜੋ ਵੀ ਤੁਹਾਡੇ ਮਸਲੇ ਨੇ, ਉਹਦਾ ਮਸਲਿਆਂ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਦੋਨੋਂ ਦੇਸ਼ ਨਿਊਕਲੀਅਰ ਪਾਵਰਸ ਨੇ। ਅਗਰ ਕੱਲ੍ਹ ਨੂੰ ਕੋਈ ਲੜਾਈ ਲੱਗਦੀ ਆ ਤਾਂ ਉਹਦਾ ਸਭ ਤੋਂ ਜ਼ਿਆਦਾ ਖਮਿਆਜ਼ਾ ਪਹਿਲਾਂ ਪੰਜਾਬੀਆਂ ਨੂੰ ਭੁਗਤਣਾ ਪਵੇਗਾ। ਪਹਿਲਾਂ ਵੀ ਬਾਰਡਰ ਬੰਦ ਹੋਣ ਦੇ ਕਰਕੇ ਖਮਿਆਜ਼ਾ ਅਸੀਂ ਲੋਕ ਭੁਗਤ ਰਹੇ ਹਾਂ। punjab ਦਾ ਕਿਸਾਨ, ਅਗਰ ਬਾਰਡਰ ਇੰਟਰਨੈਸ਼ਨਲ ਖੁੱਲ੍ਹਾ ਹੁੰਦਾ, ਸਾਡੀ ਜਿਣਸ ਜਿਹੜੀ ਆ ਉਹ ਪਾਕਿਸਤਾਨ ਸਮੇਤ ਅਫਗਾਨਿਸਤਾਨ, ਈਰਾਨ, ਸੈਂਟਰਲ ਏਸ਼ੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਰਸ਼ੀਆ ਤੱਕ ਸਾਡੀ ਮੰਗ ਆ ਜਿਣਸਾਂ ਦੀ, ਸਾਡੀ ਪੈਦਾਵਾਰ ਦੀ ਮੰਗ ਆ। ਪਰ ਕਿਉਂਕਿ ਸਾਡੇ ਹਾਲਾਤ ਨਹੀਂ ਠੀਕ ਉਹਨਾਂ ਦੇ ਨਾਲ, ਇਸ ਲਈ ਸਭ ਕੁਝ ਨੁਕਸਾਨ ਅਲਟੀਮੇਟਲੀ ਆ ਜਾ ਕੇ ਲੋਕਾਂ ਦਾ ਹੋ ਰਿਹਾ।
ਪਟਿਆਲਾ ਦੇ ਵਿਰਾਸਤੀ ਕਿਲ੍ਹਾ ਮੁਬਾਰਕ ਵਿਖੇ ਮਧੁਰ ਸੰਗੀਤ, ਸ਼ਹਿਨਾਈ ਦੀਆਂ ਧੁਨਾਂ ਅਤੇ ਬਿਗਲ ਦੀ ਗੂੰਜ ਦੇ ਨਾਲ ਪਟਿਆਲਾ ਵਿਰਾਸਤੀ ਉਤਸਵ ਦਾ ਆਗਾਜ਼ ਹੋ ਗਿਆ। ਇਸ ਉਤਸਵ ਦਾ ਉਦਘਾਟਨ ਸਾਬਕਾ ਕੇਂਦਰੀ ਵਿਦੇਸ਼ ਰਾਜ ਮੰਤਰੀ ਪਰਨੀਤ ਕੌਰ ਨੇ ਕਿਲ੍ਹਾ ਮੁਬਾਰਕ ਅੰਦਰ ਢਾਈ ਦਹਾਕੇ ਤੋਂ ਵੱਧ ਸਮੇਂ ਤੋਂ ਜਗਦੀ ਆ ਰਹੀ ਜੋਤ ਤੋਂ ਅੱਗੇ ਜਾਗੋ ਅਤੇ ਦੀਪ ਨੂੰ ਜਗਾ ਕੇ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਜੰਗਲਾਤ ਮੰਤਰੀ ਸਾਧੂ ਸਿੰਘ ਧਰਮਸੋਤ ਵੀ ਮੌਜੂਦ ਸਨ। ਇਸ ਮੌਕੇ ਮਹਾਰਾਣੀ ਪਰਨੀਤ ਕੌਰ ਨੇ ਕਿਹਾ ਕਿ ਵਿਰਾਸਤੀ ਉਤਸਵ ਕਰਵਾਉਣ ਦੇ ਲਈ punjab ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵਧਾਈ ਦਿੱਤੀ ਅਤੇ ਇਹ ਪਟਿਆਲਾ ਹੈਰੀਟੇਜ ਉਤਸਵ ਪਟਿਆਲਵੀਆਂ ਦੇ ਨਾਮ ਕੀਤਾ ਅਤੇ ਸਭ ਨੂੰ ਇੱਥੇ ਆ ਕੇ ਇਸ ਦਾ ਆਨੰਦ ਮਾਣਨ ਦਾ ਖੁੱਲ੍ਹਾ ਸੱਦਾ ਦਿੱਤਾ। ਅਤੇ ਇਸ ਦੇ ਨਾਲ ਹੀ ਪਰਨੀਤ ਕੌਰ ਨੇ ਕਿਹਾ ਕਿ ਇਸ ਵਿਰਾਸਤੀ ਉਤਸਵ ਦਾ ਮਕਸਦ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸਾਡੀ ਵਡਮੁੱਲੀ ਵਿਰਾਸਤ, ਸੱਭਿਆਚਾਰ ਅਤੇ ਅਮੀਰ ਵਿਰਸੇ ਬਾਰੇ ਜਾਣਕਾਰੀ ਦੇਣਾ ਹੈ। ਇਸ ਕਰਾਫਟ ਮੇਲੇ ਦੇ ਵਿੱਚ ਦੇਸ਼ ਭਰ ਤੋਂ 150 ਤੋਂ ਵਧੇਰੇ ਸ਼ਿਲਪਕਾਰ ਅਤੇ 17 ਰਾਜਾਂ ਦੇ ਕਲਾਕਾਰ ਪਹੁੰਚੇ ਨੇ, ਜਿਨ੍ਹਾਂ ਦੇ ਰਹਿਣ ਸਹਿਣ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਵਧਾਈ ਸਭ ਨੂੰ। ਅੱਜ ਹੈਰੀਟੇਜ ਫੈਸਟੀਵਲ ਵੀ ਸ਼ੁਰੂ ਹੈ ਔਰ ਅੱਜ ਸੀਐਮ ਸਾਹਿਬ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਦੋ ਬਹੁਤ ਵੱਡੇ ਪ੍ਰੋਜੈਕਟ ਸਾਡੇ ਪਟਿਆਲਾ ਡਿਸਟ੍ਰਿਕਟ ਨੂੰ ਦਿੱਤੇ ਨੇ ਤੇ 350 ਕਰੋੜ ਤੋਂ ਉੱਪਰ ਦਾ ਪੀਣ ਵਾਲੇ ਪਾਣੀ ਦਾ, 112 15 ਪਿੰਡਾਂ ਦਾ ਔਰ 10 ਪਿੰਡਾਂ ਦਾ ਬਹਾਦਰਗੜ੍ਹ ਦੇ ਵਿੱਚ ਸੂਏਜ ਔਰ ਡਰਿੰਕਿੰਗ ਵਾਟਰ ਔਰ ਹੁਣੇ 9 ਕਰੋੜ ਦੀ ਨਾਲੇ ਨੂੰ ਢੱਕਣ ਦੇ ਲਈ ਉਹਦਾ ਉਦਘਾਟਨ ਹੋਇਆ।
12 ਸਾਲ ਬਾਅਦ ਇਹ ਦੁਬਾਰਾ ਲੱਗ ਰਿਹਾ ਜੀ ਮੇਲਾ, ਇਹਦੇ ਬਾਰੇ ਕੀ ਕਹਿਣਾ ਚਾਹੋ? 12 ਸਾਲ ਬਾਅਦ ਹੈਰੀਟੇਜ।
ਤਾਈਓ ਇੰਨਾ ਢੋਲ ਢਮੱਕਾ ਹੈ, ਖੁਸ਼ੀਆਂ ਦਾ ਦਿਨ ਹੈ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਸੂਬੇ ਦੇ ਵਿੱਚ ਕਾਂਗਰਸ ਦੇ ਵੱਲੋਂ ਵਿਕਾਸ ਕਾਰਜਾਂ ਦੀ ਝੜੀ ਲਗਾਈ ਹੋਈ ਹੈ। ਇਸ ਨੂੰ ਲੈ ਕੇ ਗੁਰਦਾਸਪੁਰ ਤੋਂ ਸੰਸਦ ਮੈਂਬਰ ਸੁਨੀਲ ਜਾਖੜ ਨੇ ਦੀਨਾਨਗਰ ਅਤੇ ਬਟਾਲਾ ਦੇ ਵਿੱਚ ਕਈ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ। ਇਸ ਦੌਰਾਨ ਜਾਖੜ ਨੇ ਪੀਐਮ ਮੋਦੀ ਨੂੰ ਵੀ ਘੇਰਿਆ।
ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਸੁਨੀਲ ਜਾਖੜ ਆਪਣੇ ਹਲਕੇ ਦੀਆਂ ਵੱਖ-ਵੱਖ ਥਾਵਾਂ ਦਾ ਦੌਰਾ ਕਰਕੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖ ਰਹੇ ਨੇ। ਇਸੇ ਲੜੀ 'ਚ ਜਾਖੜ ਨੇ ਦੀਨਾਨਗਰ ਦੇ ਪਿੰਡ ਦਬੂਬੀ 'ਚ 25 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਨਵੋਦਿਆ ਵਿਦਿਆਲਿਆ ਦਾ ਨੀਂਹ ਪੱਥਰ ਰੱਖਿਆ। ਇਹ ਨਵੋਦਿਆ ਵਿਦਿਆਲਿਆ 25 ਏਕੜ 'ਚ ਬਣਾਇਆ ਜਾਵੇਗਾ, ਜੋ 2 ਸਾਲ 'ਚ ਬਣ ਕੇ ਤਿਆਰ ਹੋ ਜਾਵੇਗਾ। ਜਾਖੜ ਮੁਤਾਬਿਕ ਇਸ ਸਕੂਲ 'ਚ 600 ਦੇ ਕਰੀਬ ਬੱਚੇ ਸਿੱਖਿਆ ਹਾਸਲ ਕਰਨਗੇ। ਨੀਂਹ ਪੱਥਰ ਮੌਕੇ ਕੈਬਨਿਟ ਮੰਤਰੀ ਅਰੁਣਾ ਚੌਧਰੀ ਵੀ ਮੌਜੂਦ ਸਨ।
1.5 ਸਾਲ ਦੇ ਅੰਦਰ ਜਿਹੜੇ ਹੈ ਕੰਮ ਤੁਸੀਂ ਦੇਖ ਰਹੇ ਹੋ ਆਲਰੇਡੀ ਚਾਲੂ ਚੱਲ ਰਿਹਾ ਤੇ 1.5 ਸਾਲ ਦੇ ਅੰਦਰ ਇਸ ਨੂੰ ਕੰਪਲੀਟ ਕਰਕੇ ਤੇ ਲੋਕ ਬੱਚੇ ਜਿਹੜੇ ਇੱਥੇ ਉਹਨਾਂ ਦੇ ਇੱਥੇ ਹੋਸਟਲ ਦਾ ਵੀ ਪ੍ਰਬੰਧ ਹੋਊਗਾ, ਪਲੇਗਰਾਊਂਡ। 25 ਏਕੜ ਦੇ ਵਿੱਚ ਪ੍ਰੋਜੈਕਟ ਬਣ ਰਿਹਾ, ਕੋਈ ਛੋਟਾ ਸਕੂਲ ਨਹੀਂ, ਬਹੁਤ ਹੀ ਆਪਣੇ ਆਪ 'ਚ ਇੱਕ ਮਾਡਲ ਜਿਹੜਾ ਨਵੋਦਿਆ ਦਾ, ਉਹਦੇ ਵਿੱਚ ਬੱਚਿਆਂ ਨੂੰ sports ਦੇ ਵਿੱਚ ਵੀ ਇਨਵੋਲਵ ਰਹਿਣਗੇ, ਹੋਸਟਲ ਦੀ ਸੁਵਿਧਾ ਹੈ ਤੇ ਸਿਰਫ 576 ਬੱਚਿਆਂ ਦਾ ਜਿਸ ਹਿਸਾਬ ਨਾਲ ਇਹਨਾਂ ਨੇ ਰੱਖੀ ਹੈ ਪ੍ਰੋਵੀਜ਼ਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਜਿਸ ਤਰ੍ਹਾਂ ਵੀ ਲੋੜ ਹੋਈ ਉਹ ਅੱਗੇ ਵੀ ਇਹਨੂੰ ਐਕਸਪੈਂਸ਼ਨ ਦਾ।
ਇਲਾਕੇ ਦੇ ਲੋਕਾਂ ਨੇ ਇਸ ਪ੍ਰੋਜੈਕਟ ਦੇ ਲਈ ਸੰਸਦ ਮੈਂਬਰ ਸੁਨੀਲ ਜਾਖੜ ਦਾ ਧੰਨਵਾਦ ਕੀਤਾ ਹੈ।
ਇਹ ਬੜੀ ਜਾਣ ਕੇ ਖੁਸ਼ੀ ਹੋ ਰਹੀ ਹੈ ਸਾਨੂੰ ਕਿ ਜੋ ਜਾਖੜ ਸਾਹਿਬ ਨੇ ਸਾਨੂੰ ਦੇਣ ਦਿੱਤੀ ਹੈ ਨਵੋਦਿਆ ਸਕੂਲ ਦੀ, ਇਹ ਸਾਡੇ ਇਲਾਕਾ ਨਿਵਾਸੀਆਂ ਨੂੰ ਬਹੁਤ ਹੀ ਵਧੀਆ ਤੇ ਬੜੇ ਢੰਗ ਨਾਲ ਇਹ ਮਜ਼ਬੂਤ ਮਿਲੀ ਹੈ ਕਿ ਆਉਣ ਵਾਲੇ ਬੱਚਿਆਂ ਨੂੰ ਇੱਥੇ ਪੜ੍ਹਾਈ ਕਰਕੇ ਬੜੇ ਬੜੇ ਤਗੜੇ ਅਫਸਰ ਬਣਨਗੇ ਜੀ। ਇਹ ਇਲਾਕੇ ਨਿਵਾਸੀਆਂ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ, ਇਹਨਾਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਜਾਖੜ ਸਾਹਿਬ ਜੀ ਹੋਣਾਂ ਦਾ, ਜਿਹੜੀ ਸਾਰੇ ਪੂਰੇ ਜ਼ਿਲ੍ਹੇ ਦੇ ਵਿੱਚ ਸਾਨੂੰ ਇਹ ਸਕੂਲ ਦੀ ਦੇਣ ਦਿੱਤੀ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਇੱਕੋ ਸਿਰਫ ਪਠਾਨਕੋਟ ਸਕੂਲ ਸੀ। ਇਹ ਇਲਾਕੇ ਦੀ ਬਹੁਤ ਜ਼ਿਆਦਾ ਨੁਹਾਰ ਬਦਲ ਜੇਗੀ ਔਰ ਬੱਚੇ ਚੰਗੀ ਪੜ੍ਹਾਈ ਕਰਕੇ ਔਰ ਚੰਗੀਆਂ ਨੌਕਰੀਆਂ ਤੇ ਲੱਗਣਗੇ, ਸਾਨੂੰ ਪੂਰੀ ਉਮੀਦ ਆ। 25 ਕਿੱਲੇ ਜ਼ਮੀਨ ਦਿੱਤੀ ਆ ਔਰ 25 ਕਰੋੜ ਨਾਲ ਇਹ ਬਿਲਡਿੰਗ ਤਿਆਰ ਹੋਣੀ ਆ।
ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ 'ਚ ਚੱਲ ਰਹੇ ਵੱਖ-ਵੱਖ ਵਿਕਾਸ ਕਾਰਜਾਂ ਦੇ ਜਾਇਜ਼ਾ ਲੈਣ ਲਈ ਸੰਸਦ ਮੈਂਬਰ ਸੁਨੀਲ ਜਾਖੜ ਅਤੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪਹੁੰਚੇ। ਉੱਥੇ ਹੀ ਉਹਨਾਂ ਨੇ ਵੱਖ-ਵੱਖ ਮੁੱਦਿਆਂ ਤੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਦਿੱਤੇ ਬਿਆਨ ਤੇ ਸੁਨੀਲ ਜਾਖੜ ਨੇ ਆਖਿਆ ਕਿ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਤਾਂ ਸਾਫ਼ ਹੋ ਗਿਆ ਕਿ 4 ਸਾਲ ਤੋਂ ਉਹਨਾਂ ਦੇ 56 ਇੰਚ ਵਾਲੀ ਛਾਤੀ ਦੇ ਬਿਆਨਾਂ ਨਾਲ ਪਾਕਿਸਤਾਨ ਨਹੀਂ ਡਰ ਰਿਹਾ।
ਪ੍ਰਧਾਨ ਮੰਤਰੀ ਜੀ 4.5 ਸਾਲ ਤੋਂ 56 ਇੰਚ ਚੌੜੀ ਛਾਤੀ ਗੱਲ ਕਰ ਰਹੇ ਹੈ। ਗੱਲਾਂ ਨਾਲ ਪਾਕਿਸਤਾਨ ਨਹੀਂ ਡਰਿਆ, ਆਹ ਤੱਕ ਸਮਝ ਆ ਗਈ ਹੋਣੀ ਮੋਦੀ ਸਾਹਿਬ ਨੂੰ। ਇਹਦੇ ਬਾਅਦ ਅਗਲਾ ਕਿਹੜਾ ਕਦਮ ਉਠਾਣਾ ਹੈ? ਕਿਉਂਕਿ ਗਿੱਦੜ ਭਬਕੀਆਂ ਤੋਂ ਕੋਈ ਨਹੀਂ ਡਰਦਾ। ਅੱਜ ਕੱਲ੍ਹ ਸਭ ਆਪਣੀ ਥਾਂ, ਸਭ ਉਹ ਆਪਣਾ ਦੇਖ ਰਹੇ ਹੈ। ਮੋਦੀ ਸਾਹਿਬ ਨੂੰ ਜੋ ਫੈਸਲਾ ਲੈਣਾ ਹੈ, ਜਿਹਨੂੰ ਸਿਰੇ ਚਾੜ੍ਹ ਸਕਦੇ ਹੋਣ, ਇਸ ਮਸਲੇ ਨੂੰ, ਆਤੰਕਵਾਦ ਨੂੰ ਜੜ੍ਹੋਂ ਖਤਮ ਕਰ ਸਕਣ, ਇਹਦਾ ਫੈਸਲਾ ਲੈਣ, ਉਹਦੇ ਵਾਸਤੇ ਸਾਰੇ ਅਖਤਿਆਰ ਉਹਨਾਂ ਨੂੰ ਦੇ।
ਜ਼ਿਲ੍ਹਾ ਗੁਰਦਾਸਪੁਰ ਫੇਰੀ ਦੌਰਾਨ ਜਿੱਥੇ ਸੁਨੀਲ ਜਾਖੜ ਨੇ ਵਿਕਾਸ ਦੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ, ਉੱਥੇ ਹੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਦਿੱਤੇ ਗਏ ਬਿਆਨ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਘੇਰਿਆ ਅਤੇ ਉਹਨਾਂ ਦੇ 56 ਇੰਚ ਦੀ ਛਾਤੀ ਵਾਲੇ ਬਿਆਨ ਤੇ ਤੰਜ ਕਸੇ ਨੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ।
ਤਰਨਤਾਰਨ ਦੇ ਮੁਹੱਲਾ ਜਸਵੰਤ ਸਿੰਘ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਕ ਘਰ ਦੇ ਅੰਦਰ ਦੋ ਨੌਜਵਾਨਾਂ ਦੀਆਂ ਲਾਸ਼ਾਂ ਖੂਨ ਦੇ ਨਾਲ ਲੱਥ-ਪੱਥ ਮਿਲੀਆਂ। ਦੋਨੋਂ ਨੌਜਵਾਨ ਮ੍ਰਿਤਕ ਹਾਲਤ ਦੇ ਵਿੱਚ ਆਪਸ ਦੇ ਵਿੱਚ ਲਿਪਟੇ ਹੋਏ ਸਨ। ਸੂਚਨਾ ਮਿਲਦੇ ਹੀ ਐਸਐਸਪੀ ਕੁਲਦੀਪ ਸਿੰਘ ਪੁਲਿਸ ਟੀਮ ਸਮੇਤ ਮੌਕੇ ਤੇ ਪਹੁੰਚੇ ਅਤੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਤੇ ਕੌਂਸਲਰ ਨੇ ਕਿਹਾ ਕਿ ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਪਰ ਜੋ ਇਹ ਘਟਨਾ ਵਾਪਰੀ ਹੈ, ਇਹ ਬਹੁਤ ਮੰਦਭਾਗੀ ਹੈ। ਦੂਜੇ ਪਾਸੇ ਕਤਲ ਦਾ ਸ਼ੱਕ ਵੀ ਜਤਾਇਆ ਜਾ ਰਿਹਾ ਹੈ, ਪਰ ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਘਟਨਾ ਆਖਿਰਕਾਰ ਕਿਵੇਂ ਵਾਪਰੀ ਹੈ।
ਇਹ ਗੱਲ ਦਾ ਸਾਨੂੰ ਵੀ ਪਤਾ ਨਹੀਂ ਲੱਗਣ ਡਿਆ। ਸਾਨੂੰ ਜਦੋਂ ਪਤਾ ਲੱਗਾ, ਅਸੀਂ ਇੱਥੇ ਆਏ ਆ, ਸਾਨੂੰ ਇਹ ਗੱਲ ਦਾ ਕੋਈ ਪਤਾ ਨਹੀਂ। ਪਰ ਇਹਦੇ ਬੰਦੇ ਇੱਕ ਨਾਰਮਲ, ਜਿੱਦਾਂ ਤੁਸੀਂ ਲਾ ਲਓ ਵੀ ਮੁਹੱਲੇ ਦੇ ਵਿੱਚ ਕਮੇਟੀ ਵਾਲੇ ਬੰਦੇ ਲਾ ਲਓ ਤੁਸੀਂ, ਵੀ ਹਸਾਉਣ ਵਾਲੇ ਬੰਦੇ ਸੀ। ਇਹਨਾਂ ਦਾ ਕੀ ਹੋਇਆ ਸਾਨੂੰ।
ਪੁਲਿਸ ਨੂੰ ਪੂਰਾ ਜਾਂਚ ਕਰਨੀ ਚਾਹੀਦੀ ਕਿਸ ਤਰ੍ਹਾਂ?
ਹਾਂਜੀ, ਜੋ ਜਾਂਚ ਹੋਣੀ ਚਾਹੀਦੀ ਹੈ ਜੀ, ਜਿਹੜਾ ਦੋਸ਼ੀ ਆ ਉਹਤੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਗੱਲ ਨਹੀਂ ਜੀ। ਜਿਹੜਾ ਲਾਡੀ ਆ, ਉਹਦੀ ਥੋੜੀ ਜੀ ਮੇਰੇ ਹਿਸਾਬ ਨਾਲ 35-40 ਸਾਲ ਦੀ ਉਮਰ ਹੋਊਗੀ। ਹਾਂਜੀ। ਤੇ ਜਿਹੜਾ ਹੈਗਾ ਮੁੰਡਾ ਦੂਜਾ ਕਾਲੀ, ਉਹਦੀ 20 ਕੁ ਸਾਲ ਹੋਊਗੀ।
ਫਿਲਹਾਲ ਇਸ ਤੇ ਇਨਵੈਸਟੀਗੇਸ਼ਨ ਜਾਰੀ ਹੈ। ਇਹ ਲਖਵਿੰਦਰ ਸਿੰਘ ਲਾਡਾ ਤੇ ਯੋਗਰਾਜ ਸਿੰਘ ਹੈਗਾ। ਇੱਕ ਦੀ ਉਮਰ ਤਕਰੀਬਨ 35-40 ਸਾਲ ਹੈ ਤੇ ਦੂਜੇ ਦੀ 20-22 ਸਾਲ ਦੀ ਹੈਗੀ ਹੈ। ਅਸੀਂ ਸਾਰੇ ਐਂਗਲ ਤੋਂ ਇੱਕ ਵਾਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਐਂਡ ਬਹੁਤ ਜਲਦੀ ਇਹਦਾ ਅਸੀਂ ਪਤਾ ਕਰ ਲਾਂਗੇ। ਦੇਖੋ, ਇਹ ਆਬਾਦੀ ਵਾਲਾ ਏਰੀਆ ਹੈਗਾ, ਅਸੀਂ ਹਰ ਐਂਗਲ ਤੋਂ ਦੇਖਾਂਗੇ ਇਹਨੂੰ। ਕੋਈ ਇਹਨਾਂ ਦਾ ਕੋਈ ਪਰਸਨਲ ਰੰਜਿਸ਼ ਵੀ ਹੋ ਸਕਦੀ ਹੈ, ਕੋਈ ਹੋਰ ਕਾਰਨ ਵੀ ਹੋ ਸਕਦਾ ਹੈ, ਕਿਉਂਕਿ ਜਿਹੜਾ ਤੁਸੀਂ ਕੰਡੀਸ਼ਨ ਦੇਖਿਆ, ਕੋਈ ਲੁੱਟ ਖਸੁੱਟ ਹੋਣ ਦੇ ਉਹ ਕੋਈ ਇੰਨਾ ਜ਼ਿਆਦਾ ਚਾਂਸ ਨਹੀਂ ਹੈਗਾ। ਬਟ ਫਿਰ ਵੀ ਨਾ ਅਸੀਂ ਕਿਸੇ ਵੀ ਐਂਗਲ ਨੂੰ ਨਹੀਂ ਛੱਡਣਾ ਨਹੀਂ ਚਾਹੁੰਦੇ। ਸਾਰੇ ਐਂਗਲ ਤੋਂ ਇੱਕ ਵਾਰ ਸਾਰੀ ਥਿਊਰੀ ਅਪਣਾ ਕੇ ਉਸੀ ਅਕੋਰਡਿੰਗ ਜਿਵੇਂ ਵੀ ਕੋਈ ਕਾਰਵਾਈ ਹੋਊਗੀ, ਇਦਾਂ ਦੀ ਅਸੀਂ ਜੋ ਕਾਰਵਾਈ ਹੈ ਸੂਰਤ ਅਮਲ ਮੇਂ ਲਾਈ ਜਾਏਗੀ।
ਪ੍ਰੀ ਪਲਾਨ ਮਰਡਰ ਨਹੀਂ ਲੱਗ ਰਿਹਾ ਤੁਹਾਨੂੰ ਕਿ ਜਿੱਦਾਂ ਦੋਵਾਂ ਦੇ ਸੱਟਾਂ ਤੇ ਦੋਵੇਂ ਅੰਦਰੋਂ ਬੰਦ ਪਏ?
ਦੇਖੋ, ਮੈਂ ਉਹੀ ਕਹਿ ਰਿਹਾ ਨਾ, ਮਤਲਬ ਇਨਵੈਸਟੀਗੇਸ਼ਨ ਬਿਲਕੁਲ ਸਟਾਰਟਿੰਗ ਉਸ 'ਤੇ ਹੈ। ਇੰਨਾ ਜਲਦੀ ਕੁਝ ਵੀ ਕਹਿਣਾ ਕੋਈ ਮਤਲਬ ਵਾਜਿਬ ਨਹੀਂ ਹੋਏਗਾ। ਇਹ ਟਾਈਮ ਲੱਗੂਗਾ ਐਂਡ ਵਿਦਇਨ ਟਾਈਮ ਅਸੀਂ ਇਹਨੂੰ ਜਲਦੀ ਟ੍ਰੇਸ ਕਰ ਲਾਂਗੇ।
punjab ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਉਸ ਦਾ ਸਹੀ ਦਰਜਾ ਦਿਵਾਉਣ ਦੇ ਲਈ ਸਮਾਜ ਸੇਵਕ ਲੱਖਾ ਸਿਧਾਣਾ ਦੇ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਕੀਤਾ ਜਾਗਰਤੀ ਮਾਰਚ ਮਾਲਵੇ ਤੋਂ ਮਾਝੇ ਹੁੰਦਾ ਹੋਇਆ ਦੁਆਬਾ ਪਹੁੰਚਿਆ, ਜਿੱਥੇ ਲੱਖਾ ਸਿਧਾਣਾ ਨੇ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਇਸ ਮੌਕੇ ਸਿਧਾਣਾ ਨੇ ਕਿਹਾ ਕਿ punjab ਦੇ ਵਿੱਚ ਮਾਂ ਬੋਲੀ ਨੂੰ ਮਿਲਦਾ ਦਰਜਾ ਨਹੀਂ ਮਿਲ ਰਿਹਾ।
ਜਿਸ ਦੇ ਉਹ ਕਾਰਨ ਮਾਰਚ ਕੱਢ ਰਹੇ ਨੇ ਅਤੇ ਪੰਜਾਬੀ ਨੂੰ ਬਚਾਉਣ ਦੇ ਲਈ ਪੂਰੇ punjab ਦੇ ਵਿੱਚ ਹੋਕਾ ਦੇ ਰਹੇ ਨੇ ਅਤੇ ਉਹਨਾਂ ਨੇ ਕਿਹਾ ਕਿ ਉਹ 21 ਮਾਰਚ ਨੂੰ ਪਟਿਆਲਾ ਵਿਖੇ ਭਾਸ਼ਾ ਵਿਭਾਗ ਦੇ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨਗੇ।
ਅਗਲੀ ਸਵੇਰ ਅਸੀਂ ਕੱਲ੍ਹ ਨੂੰ ਰਾਜਪਾਲ ਨੂੰ ਮੰਗ ਪੱਤਰ ਦੇਣਾ ਤੇ punjab ਯੂਨੀਵਰਸਿਟੀ ਦੇ ਵਿੱਚ ਇੱਕ ਮਾਰਚ ਕਰਨਾ ਹੈ ਪੰਜਾਬੀ ਬੋਲੀ ਦੇ ਲਈ, ਤੇ ਉਸ ਤੋਂ ਬਾਅਦ ਅਸੀਂ ਆ ਕੇ ਫਤਿਹਗੜ੍ਹ ਸਾਹਿਬ ਰੁਕਣਾ ਤੇ 21 ਤਰੀਕ ਨੂੰ ਅਸੀਂ ਪਰਸੋਂ ਉੱਥੋਂ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਪਟਿਆਲੇ ਭਾਸ਼ਾ ਵਿਭਾਗ ਦੇ ਦਫ਼ਤਰ ਦਾ ਘਿਰਾਓ ਕਰਨ ਜਾ ਰਹੇ ਹਾਂ। ਉਹਨਾਂ ਨੂੰ ਘੇਰ ਕੇ ਪੁੱਛਣ ਜਾ ਰਹੇ ਹਾਂ ਕਿ ਤੁਸੀਂ ਦੱਸੋ ਤੁਹਾਡੀ ਕੀ ਕਾਰਗੁਜ਼ਾਰੀ ਹੈ, ਤੁਸੀਂ ਕਿਉਂ ਚੁੱਪ ਬੈਠੇ ਹੋ, ਉਹਦੇ ਕਾਰਨ ਦੱਸੇ ਜਾਣ। ਸੋ ਇਹਦਾ ਇੱਕ ਤਾਂ ਇਹ ਹੈਗਾ ਸਾਨੂੰ। ਦੂਜੀ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ ਕਿ ਪੰਜਾਬੀ ਜ਼ਬਾਨ ਤਾਂ ਬਚੂਗੀ ਜੇ ਹਰ ਪੰਜਾਬੀ ਸੁਹਿਰਦਤਾ ਦੇ ਨਾਲ, ਪੂਰੀ ਦ੍ਰਿੜਤਾ ਦੇ ਨਾਲ, ਪੂਰੇ ਜਜ਼ਬੇ ਜਨੂੰਨ ਦੇ ਨਾਲ ਜਿਹੜਾ ਉਹ ਆਪਣੀ ਬੋਲੀ ਨੂੰ ਤੇ ਉਹਨੂੰ ਬਚਾਉਣ ਤੇ ਪਹਿਰਾ ਦੇਊਗਾ। ਤੀਜੀ ਗੱਲ ਅਸੀਂ ਕਹਿਣੀ ਹੋਰ ਚਾਹੁੰਦੇ ਹਾਂ ਕਿ ਮੈਂ ਪੰਜਾਬੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਆਪਣੇ ਦੁਕਾਨਾਂ ਦੇ ਬੋਰਡ ਨੇ ਜਿਹੜੇ, ਆਪਣੀਆਂ ਗੱਡੀਆਂ ਦੀਆਂ ਪਲੇਟਾਂ ਨੇ, ਆਪਣੇ ਮੋਟਰਸਾਈਕਲਾਂ ਦੀਆਂ ਨੰਬਰ ਪਲੇਟਾਂ ਨੇ, ਉਹ ਵੀ ਸਾਰੀਆਂ ਪੰਜਾਬੀ 'ਚ ਲਿਖਾਇਆ ਕਰੋ। ਕੋਈ ਗੋਤ ਲਿਖਾਉਣਾ, ਕੋਈ ਸਰਪੰਚ, ਜੈਲਦਾਰ, ਨੰਬਰਦਾਰ ਲਿਖਾਉਣਾ, ਉਹ ਵੀ ਪੰਜਾਬੀ 'ਚ ਲਿਖਿਆ ਕਰੋ। ਕੋਈ ਫੇਸਬੁੱਕਾਂ ਤੇ, ਕੋਈ ਆਹ ਆਪਣੇ ਤੇ ਵਟਸਐਪਾਂ ਤੇ ਕੋਈ ਅਸੀਂ ਟਿੱਪਣੀ ਕਰਨੀ ਆ, ਕੋਈ ਸੁਨੇਹਾ ਭੇਜਣਾ, ਉਹ ਪੰਜਾਬੀ 'ਚ ਭੇਜਿਆ ਕਰੋ। ਅਸੀਂ ਆਪਣੇ ਨਾਂ ਵੀ ਪੰਜਾਬੀ 'ਚ ਕਰੀਏ, ਤਾਂ ਹੀ ਸਾਡਾ ਸਾਡੀ ਜ਼ਬਾਨ ਦੇ ਨਾਲ, ਸਾਡੀ ਬੋਲੀ ਦੇ ਨਾਲ ਲਗਾਅ ਹੋਣਾ, ਉਹਦੇ ਨਾਲ ਪਿਆਰ ਵਧਣਾ। ਕੁਛ ਨਹੀਂ, punjab ਦੇ ਸਾਰੇ ਸਕੂਲ ਨੇ, ਜਿੰਨੇ ਜਿੰਨੇ ਅੰਗਰੇਜ਼ੀ ਮਾਧਿਅਮ ਵਾਲੇ ਸਕੂਲ ਨੇ, ਉਹ ਸਾਰੇ ਸਕੂਲ ਹੀ ਪੰਜਾਬੀ ਬੋਲਣ ਤੇ ਪਾਬੰਦੀ ਲਾ ਰੱਖੀ ਆ ਉਹਨਾਂ ਨੇ, ਜੁਰਮਾਨਾ ਠੋਕੀ ਜਾਂਦੇ ਨੇ। ਜੇ ਕੋਈ ਡਰਦਾ ਜਵਾਕ ਘਰੇ ਵੀ ਆ ਕੇ ਦੱਸ ਦਿੰਦਾ ਤਾਂ ਉਹਦਾ ਨਾਂ ਵੀ ਕੱਟ ਦਿੱਤਾ ਜਾਂਦਾ। ਬਹੁਤੇ ਬੱਚੇ ਇਹੋ ਜਿਹੇ ਹੈਗੇ ਨੇ ਜਿਹੜੇ ਸਾਨੂੰ ਦੱਸ ਤਾਂ ਦਿੰਦੇ ਆ, ਪਰ ਜਦੋਂ ਅਸੀਂ ਸਕੂਲ 'ਚ ਜਾਂਦੇ ਆ, ਉੱਥੇ ਕਹਿ ਦਿੰਦੇ ਆ, ਬਾਈ ਸਾਨੂੰ ਅੱਗੇ ਖੜ੍ਹਾ ਨਾ ਕਰਿਓ, ਸਾਡਾ ਨਾਂ ਨਾ ਕੱਟ ਦਿੱਤਾ ਜਾਵੇ। ਆਹ ਹਾਲਾਤ ਉਹਨਾਂ ਸਕੂਲਾਂ 'ਚ ਹੋ ਰਹੇ ਆ, ਪਰ ਅਸੀਂ ਹੁਣ ਇਹ ਨੱਥ ਉਹਨਾਂ ਨੂੰ ਵੀ ਪਾਉਣ ਜਾ ਰਹੇ ਹਾਂ। ਅਸੀਂ ਇੱਕ ਵਾਰੀ ਕਾਨੂੰਨੀ ਪ੍ਰਕਿਰਿਆ ਰਾਹੀਂ ਸਾਰੀਆਂ ਚਿੱਠੀਆਂ ਜਿਹੜੀਆਂ ਭਾਸ਼ਾ ਵਿਭਾਗ ਵੱਲੋਂ ਮਾਰਚ 2018 ਦੇ ਵਿੱਚ ਕੱਢੀਆਂ ਗਈਆਂ ਸਾਰੇ ਸਕੂਲਾਂ ਨੂੰ, ਪਰ ਉਹਦੇ ਉੱਤੇ ਕੋਈ ਅਮਲੀ ਉਹਨਾਂ ਨੇ ਕਾਰਵਾਈ ਹਲੇ ਨਹੀਂ ਕੀਤੀ, ਉਹਨਾਂ ਨੇ ਅਮਲ ਨਹੀਂ ਕੀਤਾ। ਸੋ ਅਸੀਂ ਅਮਲ ਕਰਾਉਣ ਦੇ ਲਈ ਸਾਨੂੰ ਜੇ ਸੰਘਰਸ਼ ਵਿੱਢਣਾ ਪਿਆ, ਕੋਈ ਉਹੋ ਜਿਹਾ ਰਾਹ ਵੀ ਤੁਰਨਾ ਪਿਆ, ਤਾਂ ਅਸੀਂ ਉਹੋ ਜਿਹੇ ਰਾਹ ਵੀ ਤੁਰਾਂਗੇ।
ਸੰਘਰਸ਼ ਕਰਨ ਵਾਸਤੇ ਤੁਸੀਂ ਕਿੰਨਾ ਕੁ ਟਾਈਮ ਦੇਖਦੇ ਹੋ, ਕਿੰਨਾ ਸਮਾਂ ਦਿੰਦੇ ਹੋ, ਜਿਸ ਤੋਂ ਬਾਅਦ ਤੁਸੀਂ ਸੰਘਰਸ਼
ਅਸੀਂ ਬੜਾ ਸਮਾਂ ਦੇ ਰਹੇ ਹਾਂ, 6 ਮਹੀਨੇ ਹੋ ਗਏ, ਸਾਲ ਹੋ ਗਿਆ, ਚਾਰ ਚੁਫੇਰੇ ਚਿੱਠੀਆਂ ਕੱਢਤੀਆਂ, ਡੀਸੀਆਂ ਨੂੰ ਕੱਢਤੀਆਂ, ਹਾਈ ਕੋਰਟ ਤੱਕ ਚਲੇ ਗਏ, ਭਾਸ਼ਾ ਵਿਭਾਗ ਤੱਕ ਚਲੇ ਗਏ, ਸੈਕਟਰੀ ਐਜੂਕੇਸ਼ਨ ਤੱਕ ਚਲੇ ਗਏ, ਹੈ ਨਾ, ਵੀ ਸਕੂਲਾਂ ਤੱਕ ਵੀ ਅਸੀਂ ਜਾ ਜਾ ਕੇ ਆਪਦੇ ਤੌਰ ਤੇ ਵੀ ਕਹਿੰਦੇ ਹਾਂ। ਪਰ ਹਲੇ ਅਸੀਂ ਸੋਚ ਰਹੇ ਹਾਂ ਵੀ ਇੱਕ ਵਾਰੀ ਇਹ ਸਾਰੀ ਗੱਲ ਪਹਿਲਾਂ ਲੋਕਾਂ 'ਚ ਲੈ ਜਾਈਏ, ਕਿਉਂਕਿ ਲੋਕਾਂ 'ਚ ਲਿਜਾਣੀ, ਲੋਕ ਇਹ ਨਾ ਸੋਚਣ ਲੱਗ ਜਾਣ ਵੀ ਪਤਾ ਨਹੀਂ ਹਿੰਦੀ ਦੇ ਵਿਰੋਧੀ ਨੇ ਜਾਂ ਅੰਗਰੇਜ਼ੀ ਦੇ ਵਿਰੋਧੀ ਨੇ ਜਾਂ ਸਾਡੇ ਜਵਾਕਾਂ ਨੂੰ ਇਹ ਅਨਪੜ੍ਹ ਨਾ ਰੱਖ ਦੇਣ, ਕਿਉਂਕਿ ਆਪਣੀ ਮਾਨਸਿਕਤਾ ਬਣ ਗਈ ਨਾ ਵੀ ਜੇ ਕੋਈ ਸਾਡਾ ਬੱਚਾ ਅੰਗਰੇਜ਼ੀ ਨਾ ਪੜ੍ਹੂ ਜਾਂ ਹਿੰਦੀ ਨਾ ਬੋਲੂ ਤਾਂ ਉਹ ਪਤਾ ਨਹੀਂ ਅਨਪੜ੍ਹ ਰਹਿ ਜਾਊਗਾ, ਬਣਾ ਬਣਾ ਦਿੱਤੀ ਗਈ ਦਰਅਸਲ। ਸੋ ਉਹਦੇ ਲਈ ਅਸੀਂ ਇਹੀ ਜਿਹੜਾ ਇੱਕ ਵਾਰੀ ਲੋਕਾਂ ਦੇ ਵਿੱਚ ਸਾਡਾ ਜਿਹੜਾ ਮਾਰਚ ਕੱਢਣ ਦਾ ਮਕਸਦ ਹੈ ਵੀ ਇੱਕ ਵਾਰੀ ਲੋਕ ਲਹਿਰ ਬਣਾ ਲਈਏ, ਫਿਰ ਜਿਹੜਾ ਵੀ ਸੰਘਰਸ਼ ਵਿੱਢਣਾ ਪਿਆ ਫਿਰ ਉਹ ਵਿੱਢ ਵੀ ਲਵਾਂਗੇ ਤੇ ਇਹਨਾਂ ਨੂੰ ਸਿੱਧੇ ਵੀ ਕਰ ਲਾਂਗੇ।
ਪੰਜਾਬੀ ਗਾਇਕ ਰਣਜੀਤ ਬਾਵਾ ਨੂਰਪੁਰ ਬੇਦੀ ਦੇ ਪਿੰਡ ਰੌਲੀ ਦੇ ਵਿੱਚ ਪੁਲਵਾਮਾ ਹਮਲੇ ਦੇ ਵਿੱਚ ਸ਼ਹੀਦ ਹੋਏ ਸੀਆਰਪੀਐਫ ਦੇ ਜਵਾਨ ਕੁਲਵਿੰਦਰ ਸਿੰਘ ਦੇ ਘਰ ਪਹੁੰਚੇ। ਇਸ ਦੌਰਾਨ ਉਹਨਾਂ ਨੇ ਸ਼ਹੀਦ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਰਣਜੀਤ ਬਾਵਾ ਨੇ ਪਰਿਵਾਰ ਦੀ ਆਰਥਿਕ ਮਦਦ ਦੇ ਲਈ ਸ਼ਹੀਦ ਕੁਲਵਿੰਦਰ ਸਿੰਘ ਦੇ ਪਿਤਾ ਨੂੰ 2.5 ਲੱਖ ਰੁਪਏ ਦਾ ਚੈੱਕ ਸੌਂਪਿਆ। ਜ਼ਿਕਰਯੋਗ ਹੈ ਕਿ ਪੁਲਵਾਮਾ ਅੱਤਵਾਦੀ ਹਮਲੇ ਦੇ ਵਿੱਚ ਸ਼ਹੀਦ ਹੋਏ punjab ਦੇ ਚਾਰ ਜਵਾਨਾਂ ਨੂੰ ਰਣਜੀਤ ਬਾਵਾ ਨੇ 2.5-2.5 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਸੀ। punjab news ਦੇ ਵਿੱਚ ਹੁਣ ਤੱਕ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।